ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? ਹੋਪਫੁਲੀ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਮੱਠੀਆਂ, ਜਿਹੜੀਆਂ ਕਿ ਆਪਾਂ ਬਹੁਤ ਜ਼ਿਆਦਾ ਸਵਾਦ ਲੱਗਦੀਆਂ ਆਪਾਂ ਨੂੰ ਖਾਣ ਦੇ ਵਿੱਚ। ਉੱਤੋਂ ਹੁੰਦੀਆਂ ਇਹ ਕਰੰਚੀ ਤੇ ਜਦੋਂ ਆਪਾਂ ਬਾਈਟ ਲੈਂਦੇ ਹਾਂ ਉਦੋਂ ਬਾਅਦ ਇਹ ਬਹੁਤ ਜ਼ਿਆਦਾ ਸੌਫਟ ਹੋ ਜਾਂਦੀਆਂ। ਤੇ ਉਹਦੇ ਲਈ ਆਪਾਂ ਸਾਰਿਆਂ ਨਾਲੋਂ ਪਹਿਲਾਂ ਲਵਾਂਗੇ ਪੀਲੀ ਦਾਲ। ਤੇ ਇਹ ਆਪਾਂ ਲਿਆ 1 ਕੱਪ ਪੀਲੀ ਦਾਲ ਲੈ ਲਈ ਆ ਤੇ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਤੇ ਇਹਨੂੰ ਉਹ ਭਿਉਂ ਕੇ ਰੱਖ ਦਿਆਂਗੇ। 2 ਘੰਟੇ ਆਪਾਂ ਭਿਉਂਵਾਂਗੇ। ਜਦੋਂ ਇਹ ਦਾਲ ਪੂਰੀ ਚੰਗੀ ਤਰ੍ਹਾਂ ਭਿੱਜ ਜੂਗੀ ਤਾਂ ਫਿਰ ਆਪਾਂ ਇਹਦੇ ਵਿੱਚੋਂ ਪਾਣੀ ਪਾਸੇ ਕਰ ਦਿਆਂਗੇ। ਦੇਖ ਸਕਦੇ ਹੋ ਤੁਸੀਂ, ਇਦਾਂ ਦੀ ਹੋ ਗਈ ਹੈ ਭਿੱਜ ਕੇ। ਤੇ ਫਿਰ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਪਾਣੀ ਬਾਹਲਾ ਜ਼ਿਆਦਾ ਪਾਉਣਾ ਨਹੀਂ ਹੈ ਜਦੋਂ ਗ੍ਰਾਈਂਡ ਕਰਨਾ ਆ, ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਗ੍ਰਾਈਂਡ ਹੋਣ ਤੋਂ ਬਾਅਦ ਇਹ ਇਦਾਂ ਦੀ ਹੋ ਜੂਗੀ। ਇਹ ਜ਼ਿਆਦਾ ਬਾਹਲੀ ਪਤਲੀ ਵੀ ਨਹੀਂ ਹੋਣੀ ਚਾਹੀਦੀ, ਠੀਕ ਠੀਕ ਹੋਣੀ ਚਾਹੀਦੀ ਆ। ਤੇ ਫਿਰ ਇੱਕ ਹੀ ਕੱਪ ਆ ਇਹਦੇ ਵਿੱਚ ਸੂਜੀ ਪਾ ਲਾਂਗੇ। ਸੂਜੀ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਜਵੈਣ। ਜਵੈਣ ਪਹਿਲਾਂ ਤਲੀ 'ਤੇ ਮਲ ਲਿਓ ਤੇ ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਆ। ਤੇ ਇਹ ਪਾਉਣ ਤੋਂ ਬਾਅਦ ਇੱਕ ਹੀ ਸਪੂਨ ਆਪਾਂ ਪਾਵਾਂਗੇ ਕਲੌਂਜੀ ਦਾ ਤੇ ਫਿਰ ਪਾਵਾਂਗੇ 1 ਚਮਚ ਜੀਰਾ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਆਮਚੂਰ ਪਾਊਡਰ। ਤੇ ਇਹ ਹੈਗੀ ਜਵੈਣ, ਤੁਸੀਂ ਪਾਉਣੀ ਆ ਪਾ ਸਕਦੇ ਹੋ, ਨਹੀਂ ਪਾਉਣੀ ਤਾਂ ਸਕਿੱਪ ਵੀ ਕਰ ਸਕਦੇ ਹੋ। ਥੋੜ੍ਹੀ ਜਿਹੀ ਹਲਦੀ ਪਾ ਲਈ, ਹਲਦੀ ਸਿਰਫ ਇੱਕ ਕਲਰ ਲਈ ਹੁੰਦੀ ਹੈ। ਤੇ ਥੋੜ੍ਹਾ ਜਿਹਾ ਆਪਾਂ ਲੂਣ ਪਾ ਲਿਆ ਟੇਸਟ ਅਕੋਰਡਿੰਗ। ਤੇ 1 ਚਮਚ ਆਪਾਂ ਪਾ ਲਿਆ ਦੇਸੀ ਘਿਓ। ਦੇਸੀ ਘਿਓ ਨਾਲ ਜਿਹੜੀਆਂ ਇਹ ਮੱਠੀਆਂ ਇਹ ਬਹੁਤ ਖਸਤੀਆਂ ਬਣਦੀਆਂ, ਜਿਹੜਾ ਇਹਨਾਂ ਵਿੱਚ ਕਰੰਚੀਪਣ ਆਉਂਦਾ ਇਹਦੇ ਕਰਕੇ ਹੀ ਆਉਂਦਾ ਆ। ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਬੇਕਿੰਗ ਸੋਡਾ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਮਸਾਲਾ। ਤੇ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲਾਂਗੇ ਹੱਥ ਦੇ ਨਾਲ ਚੰਗੀ ਤਰ੍ਹਾਂ। ਤੇ ਤੁਸੀਂ ਘਿਓ ਜ਼ਰੂਰ ਪਾਉਣਾ ਆ, ਇਹਦੇ ਨਾਲ ਹੀ ਟੇਸਟ ਬਣਦਾ ਆ। ਲਓ ਜੀ, ਆਪਣਾ ਮਿਕਸਚਰ ਮਿਕਸ ਹੋ ਗਿਆ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਆਟਾ। ਆਟਾ ਪਾਉਣ ਤੋਂ ਬਾਅਦ ਇਹਨੂੰ ਆਪਾਂ ਡੋ ਬਣਾ ਲਾਂਗੇ, ਜਿਹੜਾ ਆਪਾਂ ਆਟਾ ਗੁੰਨਦੇ ਹੁੰਦੇ ਹਾਂ ਜਿੱਦਾਂ, ਉੱਦਾਂ ਗੁੰਨ ਲਾਂਗੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਤੇ ਇਹ ਬਾਹਲਾ ਕਰੜਾ ਵੀ ਨਹੀਂ ਹੋਣਾ ਚਾਹੀਦਾ, ਪੋਲਾ ਤਾਂ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਜਿੰਨਾ ਸੋ ਆਪਾਂ ਇਹਨੂੰ ਹੁਣ ਪਾਸੇ ਰੱਖ ਦਿਆਂਗੇ ਇੱਕ ਸਾਈਡ ਤੇ, ਦੂਜੀ ਸਾਈਡ ਆਪਾਂ ਲੈ ਲਾਂਗੇ ਫਿਰ ਤੋਂ ਘਿਓ। ਘਿਓ 'ਚ ਥੋੜ੍ਹਾ ਜਿਹਾ ਆਟਾ ਪਾ ਲਾਂਗੇ ਤੇ ਇਹਦੀ ਇੱਕ ਸਲਰੀ ਜਿਹੀ ਤਿਆਰ ਕਰ ਲਾਂਗੇ, ਜਿਹੜੀ ਆਪਾਂ ਯੂਜ਼ ਕਰਾਂਗੇ ਰੋਟੀ ਦੇ ਉੱਤੇ। ਲਓ ਜੀ, ਆਪਣਾ ਡੋ ਲੈ ਲਿਆ ਆਪਾਂ, ਆਟਾ ਬਣਾਇਆ ਸੀ ਜਿਹੜਾ, ਤੇ ਉਹਦੀ ਆਪਾਂ ਰੋਟੀ ਬਣਾ ਲਈ ਹੈ। ਰੋਟੀ ਆਪਦੇ ਅਕੋਰਡਿੰਗ ਜਿੱਡੀ ਮਰਜ਼ੀ ਤੁਸੀਂ ਬਣਾ ਲਓ। ਤੇ ਰੋਟੀ ਜ਼ਿਆਦਾ ਮੋਟੀ ਵੀ ਨਹੀਂ ਹੋਣੀ ਚਾਹੀਦੀ, ਪਤਲੀ ਵੀ ਨਹੀਂ ਹੋਣੀ ਚਾਹੀਦੀ, ਜਿੱਦਾਂ ਆਪਣੀਆਂ ਨਾਰਮਲ ਰੋਟੀਆਂ ਹੁੰਦੀਆਂ ਨਾ, ਉੱਦਾਂ ਦੀ ਰੋਟੀ ਹੋਣੀ ਚਾਹੀਦੀ ਹੈ। ਤੇ ਜਿਹੜੀ ਆਪਾਂ ਸਲਰੀ ਬਣਾਈ ਸੀਗੀ ਦੇਸੀ ਘਿਓ ਤੇ ਆਟੇ ਦੀ, ਉਹ ਆਪਾਂ ਉੱਤੇ ਲਾ ਲਾਂਗੇ ਇਹਦੇ ਤੇ ਇਹਨੂੰ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੱਕ ਫੈਲਾ ਦਿਆਂਗੇ। ਤੇ ਇਹ ਤੋਂ ਬਾਅਦ ਆਪਾਂ ਰੋਟੀ ਨੂੰ ਮੋੜ ਕੇ ਇਕੱਠੀ ਕਰ ਲਾਂਗੇ ਇੱਦਾਂ, ਜਿੱਦਾਂ ਆਪਾਂ ਕਰ ਰਹੇ ਹਾਂ ਇੱਦਾਂ ਹੀ ਤੁਸੀਂ ਕਰਨੀ ਆ। ਤੇ ਇਸੇ ਤਰ੍ਹਾਂ ਆਪਾਂ ਰਾਊਂਡ ਰਾਊਂਡ ਕਰਕੇ ਇਸ ਤੋਂ ਬਾਅਦ ਆਪਾਂ ਇਸ ਨੂੰ ਕੱਟ ਲੈਣਾ ਆ ਨਾਈਫ ਦੀ ਮਦਦ ਨਾਲ ਤੇ ਇਸ ਤਰ੍ਹਾਂ ਆਪਣੀਆਂ ਨਿੱਕੀਆਂ ਨਿੱਕੀਆਂ ਗੋਲੀਆਂ ਜਿਹੀਆਂ ਬਣ ਕੇ ਰੈਡੀ ਹੋ ਜਾਣਗੀਆਂ। ਇਹ ਈਜ਼ੀ ਹੋ ਜਾਂਦਾ ਹੈ ਆਪਣੀ। ਜੇ ਤੁਸੀਂ ਵੱਡੀ ਸ਼ੇਪ ਦੀ ਕੋਈ ਮੱਠੀ ਬਣਾਉਣੀ ਹੈ ਤਾਂ ਉਹ ਵੀ ਬਣਾ ਸਕਦੇ ਆ, ਆਪਾਂ ਛੋਟੀ ਬਣਾ ਰਹੇ ਹਾਂ। ਤੇ ਇਹ ਤੋਂ ਬਾਅਦ ਦੇਖ ਸਕਦੇ ਹੋ ਤੁਸੀਂ, ਇਹ ਕੱਟ ਕਰਨ ਨਾਲ ਕਿੰਨੀ ਸੋਹਣੀ ਉਹ ਸ਼ੇਪ ਆ ਗਈ ਉਹਦੀ। ਤੇ ਵਿੱਚ ਥੋੜ੍ਹਾ ਜਿਹਾ ਤੁਸੀਂ ਚਮਚ ਨਾਲ ਜਾਂ ਨਾਈਫ ਨਾਲ ਇਹਦੇ ਵਿੱਚ ਟੱਕ ਲਾ ਦਿਓ ਤਾਂ ਜੋ ਇਹ ਫੁੱਲੇ ਨਾ। ਸੋ ਬਾਅਦ 'ਚੋਂ ਆਪਾਂ ਇਹਨਾਂ ਨੂੰ ਦੇਸੀ ਘਿਓ 'ਚ ਕਿਸੇ ਵੀ ਆਇਲ ਦੇ ਵਿੱਚ ਫਰਾਈ ਕਰ ਲਾਂਗੇ। ਫਰਾਈ ਆਪਾਂ ਇਹਨੂੰ ਘੱਟ ਆਂਚ 'ਤੇ ਕਰਨਾ ਤਾਂ ਜੋ ਇਹ ਖਸਤਾ ਬਣਨ, ਵਧੀਆ ਸਵਾਦ ਲੱਗਣ ਖਾਣ ਦੇ ਵਿੱਚ, ਉੱਤੋਂ ਕਰੰਚੀ, ਤੇ ਜਦੋਂ ਆਪਾਂ ਦੰਦੀ ਵੱਢਾਂਗੇ ਤੇ ਵਿੱਚੋਂ ਬਹੁਤ ਜ਼ਿਆਦਾ ਸੌਫਟ ਬਣਨਗੀਆਂ। ਇਸੇ ਤਰ੍ਹਾਂ ਆਪਾਂ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰ ਲਾਂਗੇ ਤੇ ਇਹ ਮੱਠੀਆਂ ਬਹੁਤ ਹੀ ਟੇਸਟੀ ਲੱਗਦੀਆਂ। ਤੁਸੀਂ ਵੀ ਬਣਾਇਓ, ਖਾਇਓ, ਪੀਓ, ਮਜ਼ੇ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਹੋਪਫੁਲੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ like, share ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Bye bye.